ਸਵਾਗਤ ਹੈ ਵੀਰੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਖੇਤੀਬਾੜੀ ਪੰਜ ਸਾਧਨ। ਪਹਿਲਾਂ ਤੁਹਾਨੂੰ ਦੱਸ ਦਈਏ, ਤੁਹਾਡੇ ਲੈ ਕੇ ਆਏ ਹਾਂ 3630 ਟਰੈਕਟਰ। ਬਹੁਤ ਸੋਹਣਾ ਸਾਫ਼ ਟਰੈਕਟਰ ਆ, 2000 ਮਾਡਲ ਟਰੈਕਟਰ ਆ ਵੀਰੋ, ਨਵੇਂ ਟਾਇਰਾਂ ਦੇ ਵਿੱਚ ਟਰੈਕਟਰ ਆ। ਏਰੀਆ ਮੋਗਾ ਦੇ ਵਿੱਚ ਟਰੈਕਟਰ ਵੀਰੋ ਖੜਾ। ਵਾਹ ਚਲਾ ਕੇ ਤਸੱਲੀ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਆਲ ਓਰੀਜਨਲ ਟਰੈਕਟਰ ਆ, ਮਗਰਲੇ ਟਾਇਰ 16 ਦੇ ਨੇ ਵੀਰੋ। ਦੇਖ ਪਰਖ ਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 787212863 ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਹੋਰ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਵੀਰੋ। ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ, ਆਲ ਓਰੀਜਨਲ ਟਰੈਕਟਰ ਆ ਵੀਰੋ। ਜੇ ਆਪਾਂ ਰੇਟ ਦੀ ਗੱਲ ਕਰੀਏ, ਵੀਰ ਕੰਨੀਓਂ 2,70,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ ਵੀਰੋ। ਜੋ ਵੀਰ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਕੇ ਜਾਊਗਾ, ਵੀਰ ਉਸ ਦਾ ਸਪੈਸ਼ਲ ਮਾਣ ਤਾਣ ਕਰਨਗੇ। ਇੰਜਣ ਗੇਅਰ ਦੀ ਵੀਰ ਦੀ ਫੁੱਲ ਤਸੱਲੀ ਹੋਊਗੀ, ਕਿਸੇ ਪਾਸੋਂ ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ ਵੀਰੋ। ਟਾਇਰਾਂ ਦਾ ਬਿਲਕੁਲ ਓਕੇ ਆ, ਕੰਪਨੀ ਦੇ ਟਾਇਰ ਨੇ ਵੀਰੋ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਫੋਟੋਆਂ ਚੱਲ ਰਹੀਆਂ ਨੇ ਟਰੈਕਟਰ ਦੀਆਂ। ਬਹੁਤ ਸੋਹਣਾ ਸਾਫ ਟਰੈਕਟਰ ਆ ਵੀਰੋ। ਵੀਰੋ, ਹੁਣ ਅੱਗੇ ਗੱਲ ਕਰੀਏ ਤਾਂ ਤੁਹਾਡੇ ਲਈ ਲੈ ਕੇ ਆਏ ਆ ਸਵਰਾਜ 855 ਟਰੈਕਟਰ ਵੀਰੋ। ਦੇਖ ਸਕਦੇ ਹੋ, ਆਲ ਓਰੀਜਨਲ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ, ਬਹੁਤ ਸੋਹਣਾ ਸਾਫ ਟਰੈਕਟਰ ਆ ਵੀਰੋ। ਦੇਖ ਸਕਦੇ ਹੋ ਸਕਰੀਨ ਤੇ ਤੁਸੀਂ, ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ। 4 ਸਟਾਰ ਟਰੈਕਟਰ ਆ ਵੀਰੋ, ਪਾਵਰ ਸਟੀਅਰਿੰਗ ਦੇ ਵਿੱਚ ਟਰੈਕਟਰ ਆ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, 2014 ਮਾਡਲ ਟਰੈਕਟਰ ਆ ਵੀਰੋ। ਪੰਜਾਬ ਨੰਬਰ ਟਰੈਕਟਰ ਆ, PB 11 ਦਾ ਨੰਬਰ ਆ ਟਰੈਕਟਰ ਦਾ ਵੀਰੋ। ਟਾਇਰਾਂ ਦੀ ਗੱਲ ਕਰੀਏ, 90 ਪੈਸੇ ਟਰੈਕਟਰ ਦੇ ਟਾਇਰ ਪਏ ਨੇ। ਵਧੀਆ ਚੰਗਾ ਬੰਪਰ ਲੱਗਿਆ ਹੋਇਆ। ਇੰਜਣ ਗੇਅਰ ਦੀ ਵੀਰ ਦੀ ਫੁੱਲ ਤਸੱਲੀ ਹੋਊਗੀ, ਗਾਰੰਟੀ ਹੋਊਗੀ। ਵਾਹ ਚਲਾ ਕੇ ਤਸੱਲੀ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ ਵੀਰੋ। 14 ਦੇ ਟਾਇਰਾਂ ਵਿੱਚ ਟਰੈਕਟਰ ਆ ਵੀਰੋ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9530840006 ਤੇ ਵੀਰ ਨੂੰ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਵੀਰੋ। ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ ਵੀਰੋ, ਵਾਹ ਚਲਾ ਕੇ ਤਸੱਲੀ ਕਰ ਸਕਦੇ ਹੋ। ਜੇ ਆਪਾਂ ਟਰੈਕਟਰ ਦੇ ਹੁਣ ਰੇਟ ਦੀ ਗੱਲ ਕਰੀਏ, ਵੀਰ ਕੰਨਿਓ 4,55,000 ਰੁਪਈਆ ਡਿਮਾਂਡ ਰੱਖੀ ਗਈ ਆ। ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਹੋ ਜਾਊਗਾ, ਇਹ ਕੋਈ ਪੱਕਾ ਰੇਟ ਨਹੀਂ, ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ ਵੀਰੋ। ਹੁਣ ਤੁਸੀਂ ਟਰੈਕਟਰ ਦੇਖ ਸਕਦੇ ਹੋ, ਰੰਗ ਪੇਂਟ ਦਾ ਪੂਰਾ ਸਾਫ ਆ, ਲੈਂਕਾਂ, ਬਾਡੀ, ਚਾਸੀ ਦਾ ਪੂਰਾ ਸਾਫ ਟਰੈਕਟਰ ਆ ਵੀਰੋ, ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ। ਰਿਵਰਸ PTO tractor ਆ ਵੀਰੋ, ਦੇਖ ਸਕਦੇ ਹੋ ਤੁਸੀਂ। ਕਿਸੇ ਪਾਸੋਂ ਦੁਬਾਰਾ ਪੇਂਟ ਨਹੀਂ ਹੋਇਆ, ਓਰੀਜਨਲ ਪੇਂਟ ਦੇ ਵਿੱਚ ਟਰੈਕਟਰ ਆ ਵੀਰੋ।
ਜੇ ਹੁਣ ਅੱਗੇ ਵੀਰੋ ਤੁਹਾਡੇ ਲਈ ਗੱਲ ਕਰੀਏ, ਲੈ ਕੇ ਆਏ ਆ 14 ਫੁੱਟ ਲੰਬਾਈ ਵਾਲਾ ਟਰਾਲਾ। ਦੇਖ ਸਕਦੇ ਹੋ ਤੁਸੀਂ, 14 ਫੁੱਟ ਲੰਬਾਈ ਵਾਲਾ ਟਰਾਲਾ ਵੀਰੋ ਇਹ, 7 ਫੁੱਟ ਚੌੜਾਈ ਹੈ ਇਸ ਦੀ, ਦਾਣਿਆਂ ਵਾਲਾ ਸਿੱਧਾ ਬੈੱਡ ਲੱਗਿਆ ਹੋਇਆ, ਬਹੁਤ ਹੈਵੀ ਲੋਹੇ ਦਾ ਬਣਿਆ ਹੋਇਆ ਟਰਾਲਾ ਵੀਰੋ। ਕੰਪਨੀ ਦੇ 50 ਪੈਸੇ ਟਾਇਰ ਪਏ ਨੇ, 10 ਨਟੀ ਹੱਬ ਆ ਵੀਰੋ ਇਸ ਦੀ। ਬਹੁਤ ਹੀ ਸੋਹਣਾ ਹੈਵੀ ਟਰਾਲਾ ਵੀਰੋ। ਜਿਸ ਕਿਸੇ ਵੀਰ ਨੇ ਖਰੀਦਣਾ, ਤਸੱਲੀ ਕਰਕੇ ਟਰਾਲਾ ਖਰੀਦ ਸਕਦੇ ਹੋ। ਟਰਾਲੇ ਦੇ ਵਿੱਚ ਕੋਈ ਕਮੀ ਨਹੀਂ ਵੀਰੋ, ਕਿਸੇ ਪਾਸਿਓਂ ਕੋਈ ਗਲਿਆ ਨਹੀਂ ਹੋਇਆ, ਪੂਰਾ ਸਾਫ਼ ਟਰਾਲਾ, ਮੱਛੀ ਗਾਟਾ ਵੀਰੋ, ਦੇਖ ਸਕਦੇ ਹੋ ਤੁਸੀਂ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 8427725995 ਤੇ ਵੀਰ ਨੂੰ ਫੋਨ ਕਰਕੇ ਟਰਾਲੇ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜਿਸ ਕਿਸੇ ਵੀਰ ਨੇ ਖਰੀਦਣਾ, ਵੀਰ ਨੂੰ ਇੱਕ ਵਾਰ ਜ਼ਰੂਰ ਕਾਲ ਕਰਨੀ ਤੇ ਟਰਾਲੇ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰੋ। ਹੁਣ ਤੁਸੀਂ ਟਰਾਲੇ ਦੀ ਵੀਰੋ ਫਰਸ਼ ਦੇਖ ਸਕਦੇ ਹੋ, ਬਹੁਤ ਸੋਹਣੀ ਫਰਸ਼ ਆ, ਕਿਸੇ ਪਾਸੋਂ ਗਲੀ ਨਹੀਂ ਹੋਈ। ਨੀਵੀਆਂ ਘੋੜੀਆਂ ਦੇ ਵਿੱਚ ਟਰਾਲਾ ਵੀਰੋ, ਦੇਖ ਸਕਦੇ ਹੋ, ਕਿਸੇ ਪਾਸੋਂ ਕੋਈ ਗਲੀ ਨਹੀਂ ਚਾਦਰ। ਜੇ ਆਪਾਂ ਇਸ ਦੀ ਰੇਟ ਦੀ ਗੱਲ ਕਰੀਏ, 2,20,000 ਰੁਪਈਆ ਵੀਰ ਕੰਨਿਓ ਡਿਮਾਂਡ ਕੀਤੀ ਗਈ ਆ। ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ ਵੀਰੋ, ਇਹ ਕੋਈ ਪੱਕਾ ਰੇਟ ਨਹੀਂ, ਇਸ ਵਿੱਚ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਟਰਾਲਾ ਦੇਖ ਸਕਦੇ ਹੋ ਵੀਰੋ ਦੁਬਾਰਾ ਤੁਸੀਂ, ਪੂਰੇ ਹੈਵੀ ਗਾਡਰਾਂ ਦੇ ਵਿੱਚ ਆ, ਚੰਗਾ ਬੈੱਡ ਆ ਦਾਣਿਆਂ ਵਾਲਾ ਵੀਰੋ, ਚੰਗੀ ਹੁੱਕ ਲੱਗੀ ਹੋਈ ਆ, ਪੂਰੀ ਮੋਟੀ ਹੁੱਕ ਲੱਗੀ ਹੋਈ ਆ ਵੀਰੋ, ਕੋਈ ਕਮੀ ਨਹੀਂ ਟਰਾਲੇ ਦੇ ਵਿੱਚ। ਮਾਲਕ ਵੀਰ ਨਾਲ ਤੁਸੀਂ ਫੋਨ ਤੇ ਗੱਲ ਕਰਕੇ ਟਰਾਲਾ ਖਰੀਦ ਸਕਦੇ ਹੋ, ਤਸੱਲੀ ਕਰਕੇ ਟਰਾਲਾ ਤੁਸੀਂ ਖਰੀਦ। ਬੈਕ ਸਾਈਡ ਤੋਂ ਤੁਸੀਂ ਡਾਲੇ ਤੋਂ ਟਰਾਲਾ ਦੇਖ ਸਕਦੇ ਹੋ ਵੀਰੋ, ਪੂਰਾ ਸਾਫ਼ ਡਾਲਾ, ਪੂਰਾ ਸਾਫ਼ ਡਾਲਾ, ਕੋਈ ਕਮੀ ਨਹੀਂ ਡਾਲੇ ਦੇ ਵਿੱਚ, ਦੇਖ ਸਕਦੇ ਹੋ ਵੀਰੋ। ਪੂਰਾ ਹੈਵੀ ਹਿੱਸਾ ਲੱਗਿਆ ਹੋਇਆ, ਮੋਟਾ ਹਿੱਸਾ ਲੱਗਿਆ ਹੋਇਆ, ਕਿਸੇ ਪਾਸੋਂ ਕੋਈ ਕਮੀ ਨਹੀਂ ਟਰਾਲੇ ਦੇ ਵਿੱਚ, ਪੂਰਾ ਹੈਵੀ ਚੰਗਾ ਟਰਾਲਾ ਬਣਿਆ ਹੋਇਆ ਵੀਰੋ। ਖਰੀਦਣ ਦਾ ਚਾਹਵਾਨ ਵੀਰ ਨੂੰ ਇੱਕ ਵਾਰ ਜ਼ਰੂਰ ਕਾਲ ਕਰੇ। ਅੱਗੇ ਵੀਰੋ ਗੱਲ ਕਰੀਏ ਤਾਂ ਤੁਹਾਡੇ ਲਈ ਲੈ ਕੇ ਆਏ ਮਹਿੰਦਰਾ 585 ਟਰੈਕਟਰ, ਬਹੁਤ ਸੋਹਣਾ ਸਾਫ਼ ਟਰੈਕਟਰ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ, ਬਿਲਕੁਲ ਨਵਾਂ ਟਰੈਕਟਰ ਵੀਰੋ। ਮਹਿੰਦਰਾ 585 DI XP plus tractor ਆ ਵੀਰੋ ਇਹ, ਪਾਵਰ ਸਟੀਅਰਿੰਗ ਦੇ ਵਿੱਚ ਟਰੈਕਟਰ ਆ, 14 ਦੇ ਟਾਇਰਾਂ ਵਿੱਚ ਟਰੈਕਟਰ ਆ ਵੀਰੋ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, 2022 ਮਾਡਲ ਟਰੈਕਟਰ ਆ ਵੀਰੋ, ਪੰਜਾਬ ਨੰਬਰ ਟਰੈਕਟਰ ਆ, ਨਾਲ ਦੇ ਟਾਇਰ ਨੇ ਵੀਰੋ, ਕੰਪਨੀ ਦੇ ਟਾਇਰ ਨੇ, ਪੂਰੇ ਸੋਹਣੇ ਸਾਫ਼ ਟਾਇਰ ਪਏ ਨੇ ਵੀਰੋ। ਰੰਗ ਪੇਂਟ ਦਾ ਤੁਸੀਂ ਦੇਖ ਸਕਦੇ ਹੋ, ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ ਵੀਰੋ, ਪੂਰਾ ਸਾਫ਼ ਸੋਹਣਾ ਟਰੈਕਟਰ ਆ, ਤੇਲ ਬ੍ਰੇਕਾਂ ਦੇ ਵਿੱਚ ਟਰੈਕਟਰ ਆ ਵੀਰੋ, ਡਬਲ ਕਲੱਚ ਟਰੈਕਟਰ ਆ ਵੀਰੋ ਇਹ।
ਇੰਜਣ ਗੇਅਰ ਦੀ ਵੀਰ ਦੀ ਫੁੱਲ ਤਸੱਲੀ ਹੋਊਗੀ, ਵਾਹ ਚਲਾ ਕੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 8427725955 ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਹੋਰ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਵੇਟ ਲੱਗੇ ਹੋਏ ਨੇ ਮੂਹਰੇ ਟਰੈਕਟਰ ਦੇ ਵੀਰੋ, ਦੇਖ ਸਕਦੇ ਹੋ। ਪੂਰਾ ਸਾਫ ਸੋਹਣਾ ਟਰੈਕਟਰ ਆ, ਬਾਡੀ ਲਾਈਨ ਦਾ, ਮਰਗਿਆਟਾਂ ਦਾ, ਲੈਂਕਾਂ ਦਾ, ਇੰਜਣ ਗੇਅਰ ਦਾ ਫੁੱਲ ਸੋਹਣਾ ਸਾਫ ਟਰੈਕਟਰ ਆ ਵੀਰੋ, ਦੇਖ ਸਕਦੇ ਹੋ ਤੁਸੀਂ। ਜੇ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, 5,75,000 ਰੁਪਈਆ ਡਿਮਾਂਡ ਕੀਤੀ ਗਈ ਆ। ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ ਵੀਰੋ, ਇਹ ਕੋਈ ਪੱਕਾ ਰੇਟ ਨਹੀਂ। ਟਰੈਕਟਰ ਤੁਸੀਂ ਦੇਖ ਪਰਖ ਕੇ ਵੀਰੋ ਖਰੀਦ ਸਕਦੇ ਹੋ। ਅੱਗੇ ਆਪਾਂ ਗੱਲ ਕਰੀਏ ਵੀਰੋ, ਤੁਹਾਡੇ ਲਈ ਲੈ ਕੇ ਆਏ ਆ ਫਾਰਮ 60 ਵੀਰੋ, ਪੁਰਾਣੇ ਮਾਡਲ ਵਾਲਾ, ਬਹੁਤ ਸੋਹਣਾ ਸਾਫ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ, ਪੂਰਾ ਸੋਹਣਾ ਟਰੈਕਟਰ ਆ ਵੀਰੋ, ਕਿਸੇ ਪਾਸੋਂ ਕੋਈ ਕਮੀ ਨਹੀਂ। ਰੰਗ ਪੇਂਟ ਦਾ ਪੂਰਾ ਸਾਫ ਸੋਹਣਾ ਟਰੈਕਟਰ ਆ ਵੀਰੋ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, 1998 ਮਾਡਲ ਟਰੈਕਟਰ ਆ ਵੀਰੋ, ਪੰਜਾਬ ਨੰਬਰ ਟਰੈਕਟਰ ਆ, ਓਰੀਜਨਲ ਸਾਰਾ ਟਰੈਕਟਰ ਆ ਵੀਰੋ, ਬਹੁਤ ਸੋਹਣਾ ਸਾਫ ਸ਼ੌਂਕ ਨਾਲ ਰੱਖਿਆ ਹੋਇਆ ਵੀਰ ਦਾ ਟਰੈਕਟਰ ਆ ਵੀਰੋ। ਡਬਲ ਕਲੱਚ ਦੇ ਵਿੱਚ ਟਰੈਕਟਰ ਆ ਵੀਰੋ। ਤਸੱਲੀ ਕਰਨ ਲਈ ਤੁਸੀਂ ਵਾਹ ਚਲਾ ਕੇ ਦੇਖ ਸਕਦੇ ਹੋ ਟਰੈਕਟਰ। ਇੰਜਣ ਗੇਅਰ ਦੀ ਵੀਰ ਦੀ ਫੁੱਲ ਗਾਰੰਟੀ ਹੋਊਗੀ। ਬਾਡੀ ਲਾਈਨ ਦਾ, ਲੈਂਕਾਂ ਦਾ, ਮਰਗਿਆਟਾਂ ਦਾ, ਹੁੱਕ ਦਾ ਪੂਰਾ ਸਾਫ ਸੋਹਣਾ ਟਰੈਕਟਰ ਆ ਵੀਰੋ। ਬੈਕ ਸਾਈਡ ਤੋਂ ਤੁਸੀਂ ਫੋਟੋ ਦੇਖ ਸਕਦੇ ਹੋ, ਰਿਮਾਂ ਦਾ ਪੂਰਾ ਸਾਫ ਆ, ਕੰਪਨੀ ਦੇ ਟਾਇਰ ਚੜ੍ਹੇ ਹੋਏ ਨੇ ਵੀਰੋ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9781150868 ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਹੋਰ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਕਿਸੇ ਪ੍ਰਕਾਰ ਦੀ ਟਰੈਕਟਰ ਬਾਰੇ ਜਾਣਕਾਰੀ ਪ੍ਰਾਪਤ ਕਰਨੀ ਆ ਤਾਂ ਵੀਰ ਨੂੰ ਫੋਨ ਜ਼ਰੂਰ ਕਰਨਾ। ਜੇ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ 1,80,000 ਰੁਪਈਆ ਡਿਮਾਂਡ ਰੱਖੀ ਗਈ ਆ। ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ ਵੀਰੋ, ਇਹ ਕੋਈ ਪੱਕਾ ਰੇਟ ਨਹੀਂ। ਆਪਣੇ ਚੈਨਲ ਤੇ ਐਡ ਲਵਾਉਣ ਵਾਸਤੇ ਵੀਰੋ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਵੀਰੋ। ਧੰਨਵਾਦ।